ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਉਹਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 10000 ਰੁਪਿਆ ਏਜੰਟ ਕੋਲੋਂ ਰੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਿਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੁਰਲੇ ਜੇਲ੍ਹ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮੁਕਦਮਾ ਇੱਕ ਹੋਰ ਦੇਤਾ ਕਹਦਾ ਮੁਕਦਮਾ ਚੈਨੀ ਖੋਣ ਦਾ ਮੁਕਦਮਾ ਵੀ ਭਾਨੇ ਨੇ ਚੈਨੀ ਖੋਹੀ ਆ 379 ਬੀ ਖੋਹ ਦਾ ਮੁਕਦਮਾ ਇੱਕ ਭਾਨੇ ਦੇ ਉੱਤੇ ਸਦਰ थाना ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੋਲੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਦੇ ਪਾਣੀ ਪਾਇਆ, ਉਹਦੀਆ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਦੁਨੀਆਂ 'ਚ? ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਨੇਉਣੀ ਹਰਕਤ ਦੇ ਉੱਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜੇ ਬਣੇ ਦੇ ਉੱਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੇ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਐਮਐਟੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਅਜੰਟ ਨੇ ਪਰਚਾ ਕਰਾਤਾ ਜੀ ਹੋਸ ਦਾ ਭਾਨੇ ਨੇ ਲੈ ਲੇ ਹੋਣੇ ਪੈਸੇ ਮੰਗ ਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰੀ ਹਾਂ ਚੈਨੀਆਂ ਵੀ ਖੋਲ੍ਹਣਗੀਆਂ ਤੁਸੀਂ ਤਾਂ ਉਹ ਲੋਕੋ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਜੀ ਵੀ ਸਤਾਈ ਜਾਂਦਾ ਹੈ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀ ਵੀਡੀਓ ਨੰਗਿਆਂ ਦੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਪਹਾਨਾ ਕੇਦਾ ਪੁੱਤ ਨਹੀਂ ਕੇਦਾ ਭਰਾ ਨਹੀਂ ਕੇਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਕੱਲਾ ਪਿਓ ਹੀ ਹੈ ਘਰੇ ਭਰਾ ਹੀ ਹੈ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅੱਥੋਂ ਮੰਗਣਗੇ ਜੇ ਤਾਂ ਮਾੜੀ ਮੋਟੀ ਵੀ ਬਾਈ ਅਣਖ ਗਾਇਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਦੁਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇਥੋਂ ਜ਼ਮਾਨਤ ਉਹ ਦੋ ਪਰਚੇ ਹੋਰ ਉਤੋਂ ਉਹ ਚਾਰ ਹੋਰ ਆਹੀ ਕੋ ਚੱਲੀ ਜਾਊਗਾ ਖੈਰੇ ਵਾਲੀ ਅੱਜ ਖੈਰੇ ਵਾਲੀ ਹੋਣੀ ਆ ਬਿਲਕੁਲ ਖੈਰੇ ਦਾ ਵੀ ਇਹੀ ਹੋਇਆ ਇੱਕ ਪਰਚੇ ਜ਼ਮਾਨਤ ਹੋਈ ਦੂਜਾ ਦੇਤਾ ਉਥੋਂ ਜ਼ਮਾਨਤ ਹੋਈ ਉਹ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਭੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤਮਾਨ ਨੇ ਸਖਪਾਲ ਸਿੰਘ ਖੈਰੇ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕਿਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 2-250 ਵਕੀਲਾਂ ਦੀ ਟੀਮ ਹੈ ਪਰ ਦਿੱਲੀੋਂ ਉਹ ਵਕੀਰ ਲਿਆਉਂਦੇ ਨੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਦਾ ਬਾਹਰ ਨਾ ਆ ਜੇ 5 ਕਰੋੜ ਰੁਪਇਆ ਲੱਗਿਆ ਉਹ ਤੇ ਉਹ ਪੈਸੇ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫ਼ਯੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ 62000 ਕਰੋੜ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਖਿੱਚੇ ਜਾ ਰਿਹਾ ਹੈ ਉਹ ਵਿਆਹ ਤੇ ਖਰਚੇ ਖਿੱਚੇ ਜਾ ਰਿਹਾ ਹੈ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾਜਾਂ ਨਾਲ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਹੈ ਚਟਾਮ ਇੱਥੇ ਹੋਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਣੇ ਆ ਐਸਾ ਹੈਕ ਸੁਪਰਡੈਂਟ ਮਿਸਪਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਤੇ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲੇ ਲੀਕ ਕਰਕੇ ਆਪਣੇ ਬੰਦੇ ਨੂੰ ਪੇਪਰ ਦਵਾ ਦਿੰਦੇ ਨੇ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾ ਆ ਬਈ ਆ ਆਹ ਹੈ ਕੈਂਪੂਲੈਂਸ ਵਾਲੇ ਆਪਣੇ ਕੱਢ ਕੇ ਬਾਹਰਲੇ ਰੱਖੀ ਹੁੰਦਾ ਚਿੱਟਾ ਪੁੱਸ ਲੋ ਫੋਲਾ ਬਾਈ ਆਮ ਹੈ ਜੇ ਘਟਿਆ ਤਾਂ ਥੋਲੇ ਰੱਖ ਲਿਓ ਵਾਹ ਆਮ ਆ ਬਈ ਆ ਮਰਜ਼ੀ ਲੈ ਲਓ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਹੈ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡ ਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ ਬਿਲਕਦੀਆਂ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਤੇ ਜੇ ਅਸੀਂ ਸਵਾਲ ਪੁੱਛਦੇ ਰਲਕਦੇ ਆ ਉਹ ਮੇਰੇ ਲਈ ਪਰਚਾ ਦਿੱਤਾ ਤੈ ਉਸੇ ਚਿੱਟੇ ਦਾ ਤਰਨ ਤਾਰਨ ਫਰੀਕੇ ਪੱਤੇ ਮੇਰੇ ਤੇ ਪਰਚਾ ਕੀਤਾ ਤੈ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਪਹਾਨਾ ਪੰਦਾ ਅੰਦਰ ਹੋਰ ਚੇਨੀ ਖੋਣ ਦੇ ਪਰਚੇ ਦੇਤੇ ਕਿ ਸਵਾਲ ਪੁੱਛਦੇ ਦਰ ਨੂੰ ਬਈ ਹਜੇ ਤੈਨੂੰ ਵੀ ਛੱਟ ਸਕਦੇ ਆ ਯਾਤਰਾ ਚੱਲੀ ਜਾਂਦੀ ਐ ਉਹਦੋਂ ਤੱਕ ਮੈਂ ਤੂੰ ਮੈਨੂੰ ਪੁੱਛ ਕੈਂ ਇੱਕ ਮਿੰਟ ਇੱਕ ਮਿੰਟ ਖੜ ਜਾ ਤੂੰ ਵਿੱਚ ਇੱਕ ਨਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ 3 ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜੈਦਰ ਕੌਂਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਐ ਕਿਵੇਂ ਤਸ਼ੱਦਦ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਲੋੜੇ ਕੀ 80 ਦਾ ਦੌਰ ਨਹੀਂ ਹੋਣੇ ਕੀ ਇੰਨੀ ਨਿੱਜੀ ਦਸ਼ਮਣੀ ਪਾਲ ਰਿਹਾ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰਸਿਮਰਤ ਕੌਰ ਵਰਗੀਆਂ ਨੂੰ ਕਿ ਸਿਮਰ ਉਹ ਫਲਾਨੀ ਏਟੀਮ ਕੀ ਹੈ ਕਿ ਕਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐਂ ਚਾੜਦਾ ਐ ਇਹ ਅਯਾਸ਼ ਐ ਤੇ ਰੂਸਾ ਲਈ ਫਿਰਦਾ ਐ ਤੇਰੇ ਨਾਲ ਕਿਸੇ ਨੇ ਐ ਕੀਤਾ ਨਹੀਂ ਯਾਰ ਤੈਨੂੰ ਨੰਗਾ ਕਰਕੇ ਕਿਸੇ ਨੇ ਢਾਇਆ ਨਹੀਂ ਜਾ ਕੇ ਇਸਕੇ ਸੀਆਈ ਸਟਾਫ ਸੱਟਿਆ ਤੈਨੂੰ ਅੱਜ ਅਸੀਂ ਤੈਨੂੰ ਕੋਈ ਦ੍ਰਿੜ ਨਾਲ ਸਵਾਲ ਪੁੱਛਦੇ ਆਂ ਤਾਹ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣਗੇ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪਹੁੰਚਾ ਚੁੱਕਿਆ ਰਿਮਾਂਡ ਤੇਨੂੰ ਤਾਂ ਵੀ ਉਦੋਂ ਹੀ ਇਹ ਗੱਲ ਹੋ ਗਈ ਸੀ ਜਿੱਦੇ ਭਾਨੇ ਨੂੰ ਉਦੋਂ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੇ ਰਿਮਾਨ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਸ ਤੋਂ ਬਾਅਦ ਸੀ ਸਟਾਫ ਫੇਲ ਲੈਣੇ ਲਿਆਈ ਸੀ ਤੇ ਸੀ ਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬਣਿਆ ਨਹੀਂ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ ਹੈ ਇਹ ਦਵਾਰੇ ਦੀ ਗੱਲ ਹੈ ਤੂੰ ਭਾਨੇ ਨੂੰ ਦਵਾਰੇ ਲਗਾਇਆ ਕਿਉਂ ਦਿਖਾਉਣ ਲੱਗ ਗਿਆ ਰੰਗ ਆਪਣਾ ਇਹ ਬਈ ਜਿਹਦੇ ਯਾਤਰਾ ਤੇਰੀ ਉੱਦੀ ਕਹਦਾ ਸੀ ਤੂੰ ਵੀ ਇਹ ਕਹੂਗਾ ਗੰਮਾ ਬਿਲਕੁਲ ਜਿਹਦੇ ਯਾਤਰਾ ਤੇਰੀ ਇਹ 14 ਦਿਨ ਤੁਸੀਂ ਕਹਿਤਾ ਸੀ ਕਿ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜਨ ਦੇਣਾ ਸਾਡੇ ਬੰਦੇ ਨੂੰ ਠੱਠ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਾਦਮੇ ਵਿੱਚ ਦਰਜ ਕਰਨਗੇ ਆ ਦੇ ਲੋ ਚੈਨੀ ਖੋਣ ਦਾ ਪਰਚਾ ਵੀ ਭਾਨੇ ਨੇ ਕਿਸੇ ਕੋਲ ਚੈਨੀ ਖੋਲੀ ਦੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਝ ਇਸ ਮੇਰਾ ਸਨ ਉਹ ਕੀ ਮਾਰਾ ਕਰ ਰਿਹਾ ਹੈ ਬਈ ਨਹੀਂ ਹਾਂ ਇਹਨਾਂ ਤੇਰੇ ਦਾ ਸਨ ਉਹ ਕੀ ਮਾਰਾ ਕਰਦਾ ਮੈਚ ਲਾਉਦਾ 80 ਖੜਕੀ ਹੋਈ ਹੈ ਹੂੰ ਇਸ ਤਰ੍ਹਾਂ ਬਈ ਭੋੜੇ ਪੰਜਾਬ ਦੇ ਲੋਕ ਤੋਂ ਤੁਸੀਂ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਤੁਹਾਡੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਤੁਹਾਡੀ ਮਰਜ਼ੀ ਹੈ ਠੀਕ ਆ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋٹے ਉਹ ਮਰਵਾ ਦੇਣਗੇ ਜਾਂ ਜੇਲ੍ਹ ਸਤਾ ਦੇਣਗੇ ਠੀਕ ਆ ਫਿਰ ਉਹਦੂ ਵਾਰ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਦਾ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔਰ ਸਿੱਟਿਆ ਪਿਆ ਜੇਲ੍ਹਾਂ 'ਚ ਪਹਿਲਾਂ ਦੋ ਗਮਾਲੇ ਬਈ ਕਿੰਨਾ ਹੁਣ ਹੁਣ ਸਾਮੋ ਨੇ ਹੁਣ ਸਾਮੋ ਇਹੀ ਬੰਦਨਸਾਰ ਰਹਿ ਗਿਆ ਬੋਲਣਾ ਤਾਂ ਬੇਨਤੀ ਆ ਸਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਇਕੱਠ ਆ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗੇ ਜਜ਼ਬਾਤ ਮਾੜੇ ਮੋਟੇ ਜਉਂਦੇ ਜਾਗਦੇ ਤੇ ਬਾਈ ਟਰਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟਦੰਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਲਤ ਦੇ ਵਿੱਚ ਹਰ ਬੰਦਾ ਉੱਥੇ ਪਹੁੰਚਣਾ ਚਾਹੀਦਾ ਸਾਡੀਆਂ ਮਾਮਾ ਭੈਣਾ ਨੌਜਵਾਨ ਬਜ਼ੁਰਗ ਹਰ ਹਾਲਤ ਵਿੱਚ ਪਹੁੰਚੋ ਜੇ ਚਾਹੁੰਦੇ ਆ ਇਹ ਭਾਨੇ ਨੂੰ ਇਹ ਜਬਰ ਤੋਂ ਬਚਾਇਆ ਜਾਵੇ ਜਬਰ ਹੈ ਤੇ ਜ਼ੁਲਮ ਤੇ ਤਸ਼ੱਦਦ ਹੈ ਤੇ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੜੀ ਰਾਤ ਨੂੰ ਫੇਰ ਕੀ ਕਰਾਊਗਾ ਇੱਥੇ ਵੀ ਅੱਗੇ ਘੱਟ ਹੋਈ ਅਜ ਹੋਰ ਕਰੋ ਇਹਦੇ ਨਾਲ ਆਪਾਂ ਦੇਖਦੇ ਰਹੇ ਕਿਵੇਂ ਗੁਪਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਪੜੀ ਹਲੇ ਵੀ ਨਾ ਜਾਕੇ ਹਲੇ ਵੀ ਨਾ ਸੋਚਿਆ ਫੇ ਰੱਬ ਰੱਖਾ ਬਾਈ ਕੰਮ ਕੋਈ ਹੋ ਨਹੀਂ ਰਿਹਾ ਡਾਂਗਾ ਨਾ ਦਬਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗ ਨਾ ਦਬਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾ ਮਰੀ ਜਾਂਦੇ ਆ ਜਵਾਨੀ ਬਾਹਰ ਭੱਜੀ ਜਾਂਦੀ ਆ ਬੇਰਜ਼ਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੁਝ ਮਿਲਦਾ ਉਹ ਵੀ ਦਵਾਜੇ ਧਰਨਿਆਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੁਝ ਦਿੱਤਾ ਉਹ ਕਿਹਦੀ ਕਣਕ ਕੱਟਦੀ ਕਿਹਦੇ ਬਜੀਫੇ ਕੱਟਤੇ ਕਹਿੰਦੇ 10000 ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ 'ਚ ਹੀ ਜਾਵਾਂਗੇ ਮੁੱਦੇ ਲਿਜਾਉਣ ਦੀਆਂ ਗੱਲਾਂ ਨੇ ਕਹਿੰਦੇ ਕਹਿੰਦੇ ਸਾਡੇ ਘਰੇ ਖੁਸ਼ੀ ਆਉਣ ਵਾਲੀ ਐ ਮੁੱਤਾਂ ਲਿਜਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਇਆ ਕਹਿੰਦੇ ਸਾਡੇ ਘਰੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋ ਜੀ ਆ ਤੁਹਾਡੇ ਹੀ ਬੱਚਾ ਜੀ ਇਹ ਬੋਟਪਾ ਇੱਥਾਂ 'ਚ ਹੁਣ ਜੀ ਆਪਾਂ ਦੇਖਦੇ ਆ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾਉਣਾ ਬੁੱਟਾ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵੀ ਆਹ ਲਓ ਜੀ ਤੁਹਾਡੇ ਹੀ ਜਵਾਕ ਐ ਲੋਕ ਕਹਿੰਦੇਗਾ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਬੈਨ ਚਲਾਉ ਆਉਣ ਵਾਲੇ ਦਿਨਾਂ ਚ ਕੰਬੈਨ ਵੀ ਚਲਾਉ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰਨੇ ਆ ਇਹਨਾਂ ਨੇ ਮੈਂ ਛੋਡੇ ਵਰਗਾ ਹਾਂ ਮੈਂ ਜਿਨਾ ਮਰੇ ਪੈਂਦਾ ਰਿਹਾ ਮੈਂ ਲਾ ਕੇ ਮਛਰਦਾਨੀ ਆ ਮੈਂ ਆਸੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਡੋਰੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਨਾਂ ਦਾ ਬੋਰਡ ਲੱਗੇ ਨਾ ਬੱਚੇ ਵਾਲੇ ਕਤਈ ਨਹੀਂ ਕੁਛ ਵੀ ਇਹ ਬੋਰਡ ਵੀ ਜਵਾਕ ਰੱਖ ਸਕਦੇ ਆ ਬੋਰਡ ਬੋਰਡ ਲੱਗ ਸਕਦੇ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਜਮੂੜ ਲਾ ਰਹੇ ਆ ਜੀ ਬਹੁਤ ਹੋਊਗਾ ਭਈ ਇਹ ਆ ਤੁਹਾਡੀ ਮਰਜ਼ੀ ਆ ਭਲਾ ਬੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਨਾ ਜ਼ਮੀਰਾਂ ਇਹ ਯਾਦ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਦਾ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡਾਂ ਪਿੰਡਾਂ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਪਈ ਇਹਦਾ ਚੱਠੇ ਵਾਲਾ 400 ਵਾਲਾ ਬੰਦਾ ਵੇ ਇੰਨੇ ਜ਼ਮੀਰਾਂ ਦੇ ਕੱਲੇ ਆਉਦਿਆਂ ਵਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਇਆ ਗਿਆ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਣੇ ਹੋ ਮੌਤ ਤੱਕ ਕਦੋਂ ਆਣੀਆਂ ਤੁਸੀਂ ਇੱਕ ਵਾਰੀ ਯਾਦ ਕਰ ਵੀ ਸਾਡੇ ਪੰਜਾਬ ਦੀ ਨਹੀਂ ਨਹੀਂ ਭਾਨਾਂ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਭਾਨਾਂ ਚੋਟ ਦੀ ਕੀ ਲੋੜ ਹੀ ਨਹੀਂ ਗਰੀਬੀ ਵਾਲ ਦੀ ਹੁੰਦਾ ਭਾਈ ਮੋਦੀ ਦੀ ਸੁਣ ਪਹਿਲਾਂ ਇਹ ਕਹਿੰਦਾ ਅਸੀਂ ਭਾਈ ਬਾਦਲਾਂ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਦਿੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ ਚ ਚੱਲਦਾ ਭਾਈ ਗੱਨਮੈਨ ਦੇਖ ਲੈ ਇਹ ਭਾਈ ਨਹੀਂ ਸਾਰਾ ਨਾ ਉਹ ਸਿਕਿਉਰਟੀ ਆ ਜੀ ਕੀ ਬਦਲਿਆ ਟੱਕਾ ਨਹੀਂ ਬਦਲਿਆ ਜੀ ਕੱਲੇ ਆਪਿਆ ਉਧਰੋਂ ਜੋ ਕੋਈ ਨਹੀਂ ਉਹ ਕੁਝ ਕਰਦਾ ਠੀਕ ਆ ਭਾਈ ਦਿੱਤੀ ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰੋਂ ਉੱਠੇ ਭਾਈ ਬਣ ਕੇ ਇੰਨੇ ਯਾਰ ਭਾਨੇ ਨਾਲ ਨਹੀਂ ਹੋ ਰਿਹਾ ਸਾਡੇ ਨਾਲ ਹੋ ਰਿਹਾ ਬਾਰੀ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਖਸ਼ਾ ਕੋਈ ਨਹੀਂ ਜਾਣਾ Absolutely.